क्यों मारेंगे ना, ना। तो और जलन आ रहा है थोड़े कितने में तो टाइम आ रहा है और जंगा पड़ गया टाइम एक्चुअल सही नहीं है क्या जी चार है ये पता नहीं हाँ नहीं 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 चार जंगल के ग्यारह मिनट रह गया तो तरीके से चार ग्यारह हाँ जी कौन लाइट लाओ 八万。我过去过来，本来是。<noise> <noise> ਤੁਹਾਡਾ ਕੀ ਕਹਿਣਾ ਚਾਹੂਗੇ ਕੀ ਕਰਨਾ ਵਾਪਰੀ ਹੈ ਮੈਂ ਜੀ ਪਰਮਜੀਤ ਸਿੰਘ ਸੇਕੋਂ ਪ੍ਰਧਾਨ ਗੁਰਦੁਆਰਾ ਸੰਗਤ ਸੇਵਾ ਸਟੇਸ਼ਨ ਮਟੇਲਾ ਰਾਤ ਕੋਈ ਮਦਾ ਸਾਡੀ ਦਰਸ਼ਨੀ ਡਿਊਟੀ 'ਚ ਜੋ ਜੋ ਬਾਹਰ ਸ਼ੀਸ਼ੇ ਲੱਗੇ ਆ ਉਹਨਾਂ ਨੂੰ ਤੋੜ ਗਿਆ ਅਸੀਂ ਸਵੇਰੇ ਪੋਸ ਨੂੰ 5 ਵਜੇ ਕੰਪਲੀਟ ਕਰਕੇ ਤੇ ਉਹ ਇਹਦਾ ਤਹਿਕੀਕ ਕਰ ਰਹੇ ਆ ਜੋ ਵੀ ਸਾਨੂੰ ਉਹ ਦੱਸਣਗੇ ਅਸੀਂ ਛੋਟੇ ਸਾਹਮਣੇ ਕਰਦੇ ਆਂ ਹਾਂਜੀ ਹੋਰ ਕੋਈ ਨੁਕਸਾਨ ਨਹੀਂ ਕੋਈ ਨੁਕਸਾਨ ਨਹੀਂ ਜੀ ਕੋਈ ਬੇਇਤਨੀ ਨਹੀਂ ਕੋਈ ਕੁਝ ਨਹੀਂ ਹੋਇਆ ਕੋਈ ਗੋਲਕ ਦਾ ਕੋਈ ਕੋਈ ਕੁਝ ਨਹੀਂ ਹੋਇਆ ਜੀ ਸੀਸੀਟੀਵੀ ਕੈਮਰਾ ਵੀ ਫੌਂਡੇ ਵੀ ਹਾਂਜੀ ਲੱਗੇ ਆ ਜੀ ਉਹਨਾਂ ਨੇ ਉਹਨਾਂ ਦੀ ਫੋਟੋ ਲੈ ਲਈ ਹੈ ਉਹ ਕਹਿੰਦੇ ਅਸੀਂ ਕੰਦਾ ਭਾ ਕੇ ਇਹ ਤੋਂ ਪੁੱਛਦੇ ਕੀ ਇਹਦੀ ਮਨਸ਼ਾ ਸੀ ਅੱਛਾ ਕਿੰਨੇ ਕੁ ਲੋਕ ਸੀ ਜਿਹੜੇ ਆਏ ਸੀ ਕੋਈ ਇੱਕੋ ਹੀ ਆਇਆ ਇੱਕੋ ਹੀ ਆਇਆ ਕਿੰਨੇ ਕ ਵਜੇ ਦੀ ਘਟਨਾ ਹੈ ਰਾਤ ਕੋਈ 11:00 ਤੋਂ 12:00 ਵਜੇ ਦੀ ਹਾਂਜੀ ਕੀ ਨਾਮ ਤੁਹਾਡਾ ਕੀ ਹੈ ਜਰੂਰੀ ਕਿਤਾਬ ਹਾਂਜੀ ਗੁਰਤੇਜ ਸਿੰਘ ਮੇਰਾ ਨਾਮ ਹੈ ਜੀ ਅਸੀਂ ਸਵੇਰੇ ਜਦੋਂ ਦਰਬਾਰ ਸਾਹਿਬ ਆਈ ਮੱਥਾ ਟੇਕਣ ਉਹਦਾ ਪਤਾ ਲੱਗਿਆ ਵੀ ਐਂ ਕਰਕੇ ਰਾਤ ਜਿਹੜੇ ਸ਼ੀਸ਼ੇ ਕਿਉਂ ਖਿਲਰੇ ਪਏ ਸਾਰਾ ਸਮਾਨ ਪਤਾ ਕਰਿਆ ਵੀ ਕੀ ਗੱਲ ਹੋਈ ਹੈ ਇਹ ਰਾਤ ਕੋਈ ਸ਼ਰਾਰਤ ਕੀ ਅਨਸਰ ਸੀਗਾ ਉਹ ਆਇਆ ਮਤਲਬ ਕੈਮਰੇ ਦੇ ਵਿੱਚ ਵੀ ਦੇਖਿਆ ਗਿਆ ਉਹ ਆਇਆ ਤੇ ਵੱਟੇ ਮਾਰ ਕੇ ਬਫਸ ਚਲੇ ਗਿਆ ਜੀ ਸ਼ੀਸ਼ੇ ਟੁੱਟਿਆ ਜੀ ਸ਼ੀਸ਼ੇ ਟੁੱਟੇ ਆ ਹਾਂਜੀ ਪੱਕੀ ਉਹਦੀ ਕੀ ਮਨਸ਼ਾ ਸੀ ਇਹ ਤਾਂ ਹੁਣ ਪੁਲਿਸ ਆਈ ਹੈ ਉਹਨੇ ਕੈਮਰੇ ਵਗੈਰਾ ਦੇਖੇ ਆ ਉਹ ਕਹਿੰਦੇ ਵੀ ਅਸੀਂ ਇਨਵੈਸਟੀਗੇਸ਼ਨ ਕਰਕੇ ਬੜਾ ਜਲਦੀ ਜਿਹੜਾ ਇਹਨੂੰ ਫੜ ਲਾਂਗੇ ਦੋਸ਼ੀ ਨੂੰ ਤੇ ਜੋੜੀ ਵੀ ਕਾਰਵਾਈ ਆ ਫਿਰ ਅਸੀਂ ਆਪਣੇ ਹੱਥ ਜੋ ਵੀ ਆਉਣਗੇ ਤੁਹਾਡੇ ਸਾਹਮਣੇ ਦੱਸਾਂਗੇ ਕੈਮਰੇ 'ਚ ਕੀ ਕੁਝ ਆਇਆ ਕੈਮਰੇ 'ਚ ਸਿਰਫ ਇੱਕ ਪਰਸਨ ਆ ਰਿਹਾ ਉਹ ਆਰਾਮ ਬੜਾ ਆਰਮਨਾਲ ਆ ਰਿਹਾ ਬੱਟੇ ਦੇ ਪਿੱਛੋਂ ਲੈ ਕੇ ਆ ਰਿਹਾ ਉਹ ਮਾਰ ਕੇ ਆਰਮਨਾਲ ਹੀ ਚਲਾ ਗਿਆ ਉਹ ਠੀਕ ਹੈ ਕਿਸ ਤਰ੍ਹਾਂ ਦੀ ਕਾਰਵਾਈ ਦੀ ਮੰਗ ਕਰਦੇ ਅਜਿਹੀ ਤੇ ਇਹ ਵੀ ਬਹੁਤ ਵੱਡੀ ਘਟਨਾ ਵੀ ਹੋ ਸਕਦੀ ਸੀ ਹੋ ਸਕਦਾ ਜੇ ਕੋਈ ਗਰੇਲ ਗਰੁੱਪ ਕੱਟ ਕੇ ਉਹਦਾ ਕੀ ਮਕਸਦ ਸੀ ਇਹ ਆਪਾਂ ਨੂੰ ਇਸ ਬਾਰੇ ਨਹੀਂ ਕਹਿ ਸਕਦੇ ਕਿ ਪੁਲਿਸ ਪੂਰੀ ਕਾਰਵਾਈ ਕਰੇ ਉਸ ਦੋਸ਼ੀ ਨੂੰ ਫੜ ਕੇ ਪੂਰੀ ਤਹਿਕੀਕਾਰ ਕਰੇ ਜੋ ਵੀ ਕਾਰਵਾਈ ਬਣਦੀ ਹੈ ਉਹ ਤੋਂ ਖਲਾਸਕ ਤੋਂ ਸਖਤ ਕਾਰਵਾਈ ਕਰੇ ਤਾਂ ਕਿ ਕੱਲ ਨੂੰ ਕਿਸੇ ਹੋਰ ਨਾ ਨਾ ਇਹ ਜਿ ਕਿਸੇ ਧਰਮਕ ਸਥਾਨ ਨਾਲ ਨਾ ਕੋਈ ਵਪਰੇ ਘਟਨਾ ਕੀ ਹੈ ਪੂਰਾ ਮਾਮਲਾ ਜਿਹੜੀ ਇਹ ਘਟਨਾ ਵਾਪਰੀ ਆ ਸ਼ੀਸ਼ੇ ਟੁੱਟੇ ਗਏ ਸਾਨੂੰ ਹੁਣ ਇੱਕ ਇਨਸੀਡੈਂਟ ਰਿਪੋਰਟ ਹੋਇਆ ਵੀ ਇਹ ਗੁਰਦੁਆਰਾ ਸਾਹਿਬ ਦੇ ਜਿਹੜੇ ਇਹਨਾਂ ਦੇ ਇੱਥੇ ਸੇਵਾਦਾਰ ਹੈਗੇ ਨੇ ਤੇ ਕਮੇਟੀ ਮੈਂਬਰਸ ਹੈਗੇ ਨੇ ਉਹਨਾਂ ਵੱਲੋਂ ਫੋਨ ਆਇਆ ਸੀਗਾ ਵੀ ਸਵੇਰੇ ਉੱਠ ਕੇ ਦੇਖਿਆ ਤਾਂ ਸ਼ੀਸ਼ੇ ਟੁੱਟੇ ਹੋਏ ਨੇ ਤੋਂ ਇਸੇ ਚੀਜ਼ ਨੂੰ ਅਸੀਂ ਪੜਤਾਲ ਰਹੇ ਆ ਵੀ ਇਹ ਕਿਉਂ ਹੋਇਆ ਕਿੱਦਾਂ ਹੋਇਆ ਤੇ ਇਹਨੂੰ ਜਲਦੀ ਕਲੀਅਰ ਕਰਕੇ ਕਾਰਵਾਈ ਸਖਤ ਤੋਂ ਸਖਤ ਕਾਰਵਾਈ ਅਮਲ ਵਿੱਚ ਲੈਂਦੇ ਸਰ ਹੁਣ ਤੱਕ ਕੀ ਸਾਹਮਣੇ ਆਇਆ ਹੈ ਸਸਿਟੀਵੀ ਟੈਕੀਟ ਦੇ ਨੇ ਫੋਨ ਤੇ ਸੀਸੀਟੀਵੀ ਦੇਖੇ ਨੇ ਜੀ ਇੱਕ ਵਾਰ ਇੱਕ ਮੁੰਡਾ ਆਉਂਦਾ ਦਿਖਦਾ ਹੈਗਾ ਬਾਕੀ ਅੱਗੇ ਉਹ ਕਿਹੜੇ ਪਾਸੇ ਆਇਆ ਉਹਦੇ ਨਾਲ ਕੌਣ ਸੀ ਜਾਂ ਕੋਈ ਇਨਵੋਲਡ ਹੈ ਜਾਂ ਕੀ ਹੈ ਉਹਨੂੰ ਉਥੋਂ ਥੋੜਾ ਜਿਹਾ ਵੈਰੀਫਾਈ ਕਰਕੇ ਜੀ ਕਲੀਅਰ ਕਰਕੇ ਜਲਦੀ ਤੁਹਾਨੂੰ ਅਸੀਂ ਕਾਰਵਾਈ ਕਰਕੇ ਤੇ ਸਾਰੀ ਡਿਟੇਲ ਸ਼ੇਅਰ ਕਰ ਦਾਂਗੇ ਸਰ ਨੁਕਸਾਨ ਕਿੰਨਾ ਹੋਇਆ ਸਿਰਫ ਸ਼ੀਸ਼ੇ ਆਪਣੇ ਗੁਰਦੁਆਰਾ ਸਾਹਿਬ ਉਹ ਜਿੱਦਾ ਦਿਖ ਦਿਓ ਕਿ ਮੇਨ ਆਪਣੇ ਰੋਡ ਦੇ ਸਾਈਡ ਜਿਹੜਾ ਸ਼ੀਸ਼ਾ ਹੈਗਾ ਇਹ ਹੀ ਟੁੱਟਿਆ ਹੋਇਆ ਬਾਕੀ ਅੰਦਰੋਂ ਕੋਈ ਇਦਾਂ ਦੀ ਗੱਲਬਾਤ ਹੈ ਨਹੀਂ ਅੰਦਰ ਇਹਨਾਂ ਦੇ ਸੇਵਾਦਾਰ ਵਗੈਰਾ ਸਾਰੇ ਗੁਰਦੁਆਰਾ ਸਾਹਿਬ ਦੇ ਸੀ ਕਮੇਟੀ ਦੇ ਮੈਂਬਰ ਆ ਸੇਵਾਦਾਰ ਉਹ ਅੰਦਰ ਹੀ ਸੀਗੇ ਕੋਈ ਹੋਰ ਉਹ ਨਹੀਂ ਸਿਰਫ ਬਾਹਰ ਸ਼ੀਸ਼ੇ ਹੀ ਟੁੱਟੇ